ਸੰਗਤ ਜੀ, ਅੱਜ ਆਪਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਪੁਸਤਕ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਗੁਰਬਾਲਮ ਸਾਖੀਆਂ ਵਿੱਚੋਂ ਬਾਲ ਚੋਜ ਜਨਮ ਸਾਖੀ ਦੀ ਚਰਚਾ ਕਰਾਂਗੇ। ਸਾਧ ਸੰਗਤ ਜੀ, ਰੱਬ ਦੇ ਦਰੋਂ ਆਇਆ ਇਹ ਬਾਲਕ 3 ਵਰ੍ਹਿਆਂ ਦਾ ਹੋ ਗਿਆ। ਹੁਣ ਗੱਲਾਂ ਵੀ ਕਰਨ ਲੱਗ ਪਿਆ, ਖੇਡਣ ਵੀ ਲੱਗ ਪਿਆ, ਪਰ ਇਸ ਦੀ ਖੇਡ ਕੋਈ ਵੱਖਰੀ ਹੀ ਹੁੰਦੀ ਸੀ। ਭੈਣ ਕੋਈ ਗੱਲਾਂ ਕਰੇ, ਕਹਾਣੀਆਂ ਨਿੱਕੀਆਂ ਨਿੱਕੀਆਂ ਪਾਵੇ ਤਾਂ ਇਹ ਸੁਣਦਾ ਸੁਣਦਾ ਵਿੱਚ ਵਿੱਚ ਕਹਿ ਜਾਵੇ, "ਹਾਂ ਹੈਗਾ ਏ, ਹੈਗਾ ਏ।" ਕਦੇ ਕਦੇ ਕਹਿ ਜਾਵੇ, "ਵੇਖਣਾ, ਉਹ ਵੇਖਣਾ ਕੀ ਏ, ਉਹ ਏ ਉਹ।" ਫਿਰ ਹੱਥਾਂ ਨੂੰ ਹੱਥ ਉੱਚਾ ਕਰੇ ਤੇ ਆਖੇ, "ਓਹੋ ਏ, ਓਹੋ ਏ।" ਇਸ ਤਰ੍ਹਾਂ ਖੇਡਾਂ ਤੇ ਚੋਚਲੀਆਂ ਗੱਲਾਂ ਵਿੱਚ ਕੁਝ ਕੁਝ ਕਹਿ ਜਾਵੇ ਜੋ ਘਰ ਵਾਲੇ ਸਮਝਣ ਨਾ ਕਿ ਕੀ ਆਖਦਾ ਏ। ਹੁਣ ਇਹ ਬਾਲਕ ਟੁਰਨ ਵੀ ਲੱਗ ਪਿਆ, ਪਰ ਵਿਹੜੇ ਵਿੱਚ ਮਾਂ ਦੇ ਦਲਾਨ ਵਿੱਚ ਟੁਰਦਾ ਟੁਰਦਾ ਕਦੇ ਬੈਠ ਜਾਵੇ, ਚੌਂਕੜੀ ਮਾਰ ਲਵੇ ਤਾਂ ਅੱਖਾਂ ਮੀਟ ਲਵੇ। ਫਿਰ ਕੁਝ ਚਿਰ ਮਗਰੋਂ ਅੱਖਾਂ ਖੋਲ੍ਹ ਕੇ ਹੱਸ ਪਵੇ ਤੇ ਆਖੇ, "ਹਾਂ ਜੀਓ।" ਫਿਰ ਬਾਲਾਂ ਨਾਲ ਖੇਡ ਵਿੱਚ ਪਰਚ ਜਾਵੇ, ਘਰ ਆ ਜਾਏ, ਕੋਈ ਬਾਲ ਉਸ ਨੂੰ ਟੁੱਕਰ ਦੇ ਦੇਵੇ, ਮੱਖਣ ਅੱਗੇ ਰੱਖ ਦੇਵੇ, ਮਾਂ ਜੋ ਖਿਡੌਣੇ ਲਿਆ ਦੇਵੇ, ਭੈਣ ਜੋ ਗੁੱਡੀ ਪਟੋਲੇ ਆਪਣੇ ਦੇ ਦੇਵੇ ਤਾਂ ਇਹ ਅਨੋਖਾ ਬਾਲ ਘਰ ਆਏ ਬਾਲਾਂ ਨੂੰ ਵੰਡ ਦਿਆ ਕਰੇ। ਹੋਰਨਾਂ ਬਾਲਾਂ ਵਾਂਗੂੰ ਮੇਰੇ ਮੇਰੇ ਕਰਕੇ ਖਿਡੌਣਿਆਂ ਨੂੰ ਨਾ ਚੰਬੜੇ। ਜੋ ਭੈਣ ਗੁੱਡੀ ਗੁੱਡਾ ਅੱਗੇ ਲਿਆ ਰੱਖੇ ਤਾਂ ਆਖੇ, "ਆ ਵੀਰ ਖੇਡੀਏ," ਤਾਂ ਗੁੱਡਾ ਗੁੱਡੀ ਲੰਮਾ ਪਾ ਕੇ ਆਖੇ, "ਬੋਲ ਨਾ, ਬੋਲ ਵੀ, ਆਖ ਨਾ ਓਹੋ।" ਜਦ ਗੁੱਡਾ ਗੁੱਡੀ ਨਾ ਬੋਲਣ ਤਾਂ ਭੈਣ ਨੂੰ ਆਖੇ, "ਬੋਲਦੇ ਨਹੀਂ।"
ਵਾਹਿਗੁਰੂ, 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 Waheguru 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 Waheguru.